ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸਮਰਾ ਵਿਖੇ ਲੋੜੀ ਦੇ ਤਿਉਹਾਰ ਦੇ ਮੱਦੇਨਜ਼ਰ ਜਗਦੀਪ ਸਿੰਘ ਸਮਰਾ ਵੱਲੋਂ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਲਗਭਗ 150 ਲੋੜਵੰਦ ਪਰਿਵਾਰਾਂ ਨੂੰ ਘਰੇਲੂ ਸਮਾਨ ਦੀਆਂ ਕਿੱਟਾਂ ਦਿੱਤੀਆਂ ਗਈਆਂ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ ਰਿਪੋਰਟ, Public Hulchal News channel, Dera Baba Nanak.
Jagdeep Singh, ਪਿੰਡ ਸਮਰਾਏ। ਅੱਜ ਲੋਹੜੀ ਦੇ ਪਵਿੱਤਰ ਤਿਉਹਾਰ ਤੇ ਮੈਂ ਤੇ ਮੇਰੀ ਟੀਮ, ਮੇਰੇ ਜਿੰਨੀ ਟੀਮ ਹੈ ਨਾ, ਸਾਰਿਆਂ ਨੇ ਰਲ ਕੇ ਅਸੀਂ ਇੱਕ ਕਿੱਟ ਤਿਆਰ ਕੀਤੀ ਆ, ਜਿਹਦੇ ਵਿੱਚ ਸਾਰਾ ਘਰੇਲੂ ਸਮਾਨ ਆ। ਉਹ ਸਾਰੇ ਗਰੀਬ ਪਰਿਵਾਰਾਂ ਨੂੰ ਦਿੱਤੀ ਗਈਆਂ ਨੇ।
ਕਿੰਨੇ ਪਰਿਵਾਰਾਂ ਨੂੰ ਅੱਜ ਕਿੱਟਾਂ ਦਿੱਤੀਆਂ ਤੁਸੀਂ?
150 ਪਰਿਵਾਰ ਨੂੰ ਅੱਜ ਕਿੱਟ ਦਿੱਤੀ ਜਾਏਗੀ ਅੱਜ ਪਿੰਡ 'ਚ।
ਕਿੱਟ ਵਿੱਚ ਕੀ ਕੀ ਸਮਾਨ ਸੀ ਜਿਹੜਾ?
ਕਿੱਟ ਵਿੱਚ ਸਾਰਾ ਹੀ ਬਹੁਤ ਵਧੀਆ ਘਰੇਲੂ ਸਮਾਨ ਆ, ਗਰਮ ਜੈਕਟਾਂ, ਬੂਟ, ਵਧੀਆ ਬੂਟ, ਯਾਨੀ ਸਾਰਾ A ਤੋਂ ਲੈ ਕੇ Z ਤੱਕ ਤੁਹਾਨੂੰ ਵੀਰ ਨੇ ਦੱਸਿਆ, ਸਾਰਾ ਸਮਾਨ ਕਿੱਟ ਦੇ ਵਿੱਚ ਆ। ਜਿਉਂ ਜਿਉਂ ਮਤਲਬ ਦਿਨ ਤਿਉਹਾਰ ਆਉਣਗੇ, ਇਹ ਸਾਡੀ ਸਾਰੀ ਟੀਮ ਦਾ ਇੱਕੋ ਹੀ ਮਕਸਦ ਆ ਕਿ ਗਰੀਬਾਂ ਦੀ ਮਦਦ ਕਰਨੀ ਤੇ ਗਰੀਬਾਂ ਦੀ ਮਦਦ ਕਰਦੇ ਰਹਾਂਗੇ ਅਗਾਂਹ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਕਿੱਟਾਂ ਦੇ ਵਿੱਚ ਬੰਦਿਆਂ, ਜੈਂਟਸ ਵਾਲੇ ਬੂਟ ਆ, ਬੱਚਿਆਂ ਦੀਆਂ ਚੱਪਲਾਂ ਨੇ, ਜਰਸੀਆਂ ਨੇ, ਲੇਡੀ ਦੇ ਸੂਟ ਨੇ, ਫਿਰ ਆਪਣਾ
ਪੈਨਸਲ ਕਾਪੀਆਂ ਬੱਚਿਆਂ ਦੀਆਂ।
ਪੈਨਸਲ, ਕਾਪੀਆਂ, ਕਲਿੱਪ ਬੋਰਡ, ਉਸ ਤੋਂ ਇਲਾਵਾ ਬੱਚਿਆਂ ਦੀਆਂ ਚੱਪਲਾਂ ਨੇ, ਵਾਸਲੀਨ ਆ, ਲੋਸ਼ਨ ਆ, ਜੈਕਟਾਂ ਆ, ਡਾਈਪਰ ਆ ਤੇ ਜੈਕਟਾਂ, ਟੋਪੀਆਂ ਨੇ। ਸਾਰਾ ਸਮਾਨ ਤਕਰੀਬਨ ਘਰੇਲੂ ਵਰਤੋਂ ਵਾਲਾ ਹੈ।
ਅੱਜ ਦੇ ਪਵਿੱਤਰ ਦਿਹਾੜੇ ਤੇ ਕੋਈ 5-7 ਲੱਖ ਰੁਪਏ ਦਾ ਸਮਾਨ ਜਗਦੀਪ ਸਿੰਘ ਤੇ ਨਾਲ ਸਾਰੀ ਟੀਮ ਨੇ ਰਲ ਕੇ, ਜਗਦੀਪ ਸਿੰਘ ਦੇ ਬਾਬਾ ਜੀ ਹੈਗੇ ਨੇ ਸਰਪੰਚ ਮੇਵਾ ਸਿੰਘ ਜੀ ਸਵਰਗਵਾਸੀ, ਇਹ ਉਹਨਾਂ ਦਾ ਪੋਤਰਾ ਹੈ। ਤੇ ਚੰਗੇ ਵਧੀਆ ਉਪਰਾਲੇ ਕਰ ਰਿਹਾ ਗਰੀਬਾਂ ਨੂੰ। ਪਿੰਡ ਦੇ ਵਿੱਚ ਹੋਰ ਵੀ ਬੜਾ ਕੁਛ ਪੁੰਨਦਾਨ ਅੱਗੇ ਤੋਂ ਵੀ ਕੀਤਾ, ਅੱਗੇ ਵੀ ਕੀਤਾ ਤੇ ਅਗਾਂਹ ਵੀ ਕਰਦਾ ਰਹੇਗਾ। ਚੰਗੀ ਗੱਲ ਹੈ, ਚੰਗਾ ਉਪਰਾਲਾ ਕੀਤਾ ਇਸ ਨੇ।